ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। dalla ਜੀ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਖਰਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
dalla ਜੀ, ਇਸ ਵੇਲੇ congress ਦੇ ਵਿੱਚ ਭੁਚਾਲ ਆਇਆ ਪਿਆ। congress ਦੇ ਇੱਕ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਈਡੀ ਦੇ ਘੇਰਿਆਂ ਦੇ ਵਿੱਚ ਨੇ। ਈਡੀ ਉਹਨਾਂ ਨੂੰ ਜਲੰਧਰ ਲੈ ਕੇ ਆਈ ਹੈ ਪੁੱਛਗਿੱਛ ਵਾਸਤੇ। ਮਾਮਲਾ ਜਿਹੜਾ ਇਹ ਦੋ ਸਾਲ ਪਹਿਲਾਂ ਉਜਾਗਰ ਹੋਇਆ ਸੀ, ਜਦੋਂ punjab ਵਿਜੀਲੈਂਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਇਲਜ਼ਾਮ ਇਹ ਲੱਗੇ ਸੀਗੇ ਕਿ ਜਦੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਇਹ ਫੂਡ ਸਪਲਾਈ ਮਿਨਿਸਟਰ ਹੋਇਆ ਕਰਦੇ ਸੀਗੇ ਤਾਂ ਅਨਾਜ ਦੀ ਢੋਆ ਢੁਆਈ ਨੂੰ ਲੈ ਕੇ ਕਿਹਾ ਜਾਂਦਾ ਵੀ ਕੁਝ ਟੈਂਡਰਸ ਜਿਹੜੇ ਆ ਇਹਨਾਂ ਨੇ ਆਪਣੇ ਬੜੇ ਖਾਸ ਚਹੇਤਿਆਂ ਨੂੰ ਦਿੱਤੇ ਸੀ, ਉਹਦੇ ਵਿੱਚ ਘਪਲਾ ਸੀਗਾ। ਇਸੇ ਦੇ ਚਲਦਿਆਂ ਪਹਿਲਾਂ ਵਿਜੀਲੈਂਸ ਨੇ ਜਿਹੜਾ ਉਹ ਆਪਣੀ ਕਾਰਵਾਈ ਕੀਤੀ ਤੇ ਹੁਣ ਈਡੀ ਨੇ ਜਿਹੜੀ ਆ ਉਹ ਕਾਰਵਾਈ ਸ਼ੁਰੂ ਕਰ ਦਿੱਤੀ ਆ। ਇਸ ਕਾਰਵਾਈ ਦੇ ਨਾਲ ਬਹੁਤ ਸਾਰੇ ਸਵਾਲ dalla ਸਾਹਿਬ ਜਿਹੜੇ ਆ ਉਹ ਖੜੇ ਹੋ ਜਾਂਦੇ ਆ ਕਿ congress ਜਿਹੜੀ delhi ਦੇ ਵਿੱਚ ਜਦੋਂ ਅਰਵਿੰਦ kejariwal ਫੜੇ ਜਾਂਦੇ ਆ, ਸੰਜੇ ਸਿੰਘ ਜਾਂ ਮਨੀਸ਼ ਸਿਸੋਦੀਆ, ਜਦੋਂ ਉਹਨਾਂ ਦੇ ਸ਼ਰਾਬ ਘੁਟਾਲੇ 'ਚ ਨਾਂ ਆਉਂਦਾ ਤਾਂ ਮਨੀ ਲਾਂਡਰਿੰਗ ਦਾ ਇੱਕ ਕੇਸ ਜਿਹੜਾ ਉਹ ਵੀ ਉਹਨਾਂ ਤੇ ਦਰਜ ਹੁੰਦਾ, ਤਾਂ ਕਹਿੰਦੇ ਆ ਜੀ ਇਹ ਬੰਦੇ ਕਰਪਟ ਆ ਜੀ, ਜਾਂਚ ਹੋਣੀ ਚਾਹੀਦੀ ਆ। ਜਦੋਂ ਭਾਰਤ ਭੂਸ਼ਣ ਆਸ਼ੂ ਗ੍ਰਿਫਤਾਰ ਹੁੰਦੇ ਆ ਤਾਂ ਇਹੀ ਕਾਂਗਰਸੀ ਆਗੂ ਕਹਿੰਦੇ ਆ ਵੀ ਸਾਡਾ ਤਾਂ ਜਿਹੜਾ ਲੀਡਰ ਆ ਬੜਾ ਪਾਕ ਸਾਫ਼ ਹੈ, ਇਹਨੇ ਤਾਂ ਕੋਈ ਜਿਹੜਾ ਕਿਸੇ ਕਿਸਮ ਦੀ ਧਾਂਦਲੀ ਕੀਤੀ ਨਹੀਂ, ਕਿਸੇ ਕਿਸਮ ਦੀ ਕੋਈ ਧੋਖਾਧੜੀ ਕੀਤੀ ਨਹੀਂ ਹੈ। ਇੱਕ ਸਵਾਲ ਜਿਹੜਾ ਇਹ ਤੁਹਾਡੇ ਤੱਕ ਦਰਸ਼ਕ ਜਿਹੜਾ ਉਹ ਜਾਣਨਾ ਚਾਹਣਗੇ ਵੀ ਇਹ ਪੱਖਪਾਤ ਹੈ ਜਾਂ ਵਾਕਿਆ ਹੀ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਇਹਨਾਂ ਨੇ ਕਿਸੇ ਕਿਸਮ ਦੀ ਕੋਈ ਧਾਂਦਲੀ ਨਹੀਂ ਕੀਤੀ ਹੈ, ਕਿਉਂਕਿ ਰਵਨੀਤ ਬਿੱਟੂ ਭਾਜਪਾ 'ਚ ਜਾ ਚੁੱਕੇ ਆ ਤੇ ਸ਼ਾਇਦ ਭਾਜਪਾ ਇਹ ਚਾਹੁੰਦੀ ਆ ਵੀ ਵੱਧ ਤੋਂ ਵੱਧ ਲੀਡਰਸ ਜਿਹੜੇ ਆ ਉਹ ਆਪਣੇ ਕਾਫਲੇ 'ਚ ਸ਼ਾਮਲ ਕੀਤੇ ਜਾਣ ਤੇ ਕਾਰਵਾਂ ਜਿਹੜਾ ਇਹਨੂੰ ਲੰਮਾ ਕੀਤਾ ਜਾਵੇ। ਨਾਲ ਹੀ ਅਗਲਾ ਸਵਾਲ dalla ਜੀ ਇਹਦੇ ਨਾਲ ਹੀ ਜੁੜਿਆ ਹੋਇਆ ਇਹ ਹੈ ਵੀ ਇੱਕ ਤਾਂ ਜ਼ਿਮਨੀ ਚੋਣਾਂ ਜਿਹੜੀਆਂ ਨੇ ਉਹ ਆ ਜਾਣੀਆਂ ਨੇ, ਮੈਨੂੰ ਲੱਗਦਾ ਅਕਤੂਬਰ, ਨਵੰਬਰ ਜਾਂ ਦਸੰਬਰ ਤੱਕ ਹੋ ਜਾਣਗੀਆਂ। ਇਸ ਸਾਰੇ ਘਟਨਾਕ੍ਰਮ ਦਾ ਉਹਨਾਂ ਉੱਤੇ ਕੀ ਅਸਰ ਪਊਗਾ? ਨਾਲ ਹੀ punjab ਦਾ, ਇਹ punjab ਦੇ ਵਿੱਚ ਭਾਜਪਾ ਦਾ, aap ਦਾ ਤੇ ਅਕਾਲੀ ਦਲ ਦਾ ਕੀ ਫਿਊਚਰ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਜੋ ਕੁਝ ਹੋ ਰਿਹਾ ਲੋਕ ਭਲੀ ਭਾਂਤ ਵਾਕਫ ਨੇ, ਤੁਸੀਂ ਤਫਸੀਲ ਦੇ ਨਾਲ ਦੱਸਦੇ ਵੀ ਰਹਿੰਦੇ ਹੋ। ਤੇ ਹੁਣ ਜਿਹੜਾ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਜਿੱਤੇ ਨੇ ਬਤੌਰ ਮੈਂਬਰ ਪਾਰਲੀਮੈਂਟ ਆਜ਼ਾਦ, ਅੱਜ ਉਹ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਤੇ ਨਾਲ ਉਹਨਾਂ ਦੇ ਮੌਜੂਦ ਹੁੰਦੇ ਆ ਤਰਸੇਮ ਸਿੰਘ। ਤਰਸੇਮ ਸਿੰਘ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਨੇ ਜਿਹੜੇ ਖਡੂਰ ਸਾਹਿਬ ਤੋਂ ਜਿੱਤੇ ਹੋਏ ਆ। ਇਹ ਕਹਿੰਦੇ ਆ ਵੀ ਰੱਖੜ ਪੁੰਨਿਆ ਦਾ ਜਿਹੜਾ ਮੇਲਾ ਲੱਗਣਾ ਨਾ ਕਿਤੇ ਉਹਦੇ ਵੱਡੇ ਐਲਾਨ ਜਿਹੜੇ ਆ ਉਹ ਕਰ ਦੇਣੇ ਆ। ਕੀ ਇਹ ਕੋਈ ਸਿਆਸੀ ਪਾਰਟੀ ਅਨਾਉਂਸ ਕਰਨਗੇ? ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਦੇ ਮੁਤਲਕ ਕੋਈ ਰਣਨੀਤੀ ਜਿਹੜੀ ਆ ਉੱਥੇ ਆਏ ਲੋਕਾਂ ਨਾਲ ਸਾਂਝੀ ਕਰਨਗੇ? ਇਹ ਸਾਰੇ ਸਵਾਲਾਂ ਨੂੰ ਲੋਕ ਜਾਣਨਾ ਚਾਹੁੰਦੇ ਆ ਵੀ ਇਹਨਾਂ ਦੇ ਪਿੱਛੇ ਕੀ ਸਿਆਸਤ ਚੱਲ ਰਹੀ ਹੈ, ਇਸ ਵਕਤ punjab ਦਾ ਸਿਆਸੀ ਸਮੀਕਰਨ ਕੀ ਹੈ, ਇਹ ਲੋਕ ਜਿਹੜਾ ਇਹ ਜਾਣਨਾ ਚਾਹੁੰਦੇ ਆ। ਤੇ ਮੈਂ ਚਾਹੁੰਦਾ ਤੁਸੀਂ ਉਸੇ ਗੱਲ ਤੋਂ ਸ਼ੁਰੂ ਕਰੋ, ਭਾਰਤ ਭੂਸ਼ਣ ਆਸ਼ੂ ਤੋਂ।
ਦੇਖੋ, ਭਾਰਤ ਭੂਸ਼ਣ ਆਸ਼ੂ ਜਦੋਂ ਪੰਜਾਬ 'ਚ congress ਦੀ ਸਰਕਾਰ ਗਈ ਤੇ ਭਗਵੰਤ ਮਾਨ ਉਹਨਾਂ ਵੱਲੋਂ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ। ਕੁਝ ਲੋਕਾਂ ਨੇ ਜਿਸ ਦਿਨ ਵਿਜੀਲੈਂਸ ਬਿਊਰੋ ਦੇ ਨਵੇਂ ਚੀਫ ਆਏ, ਉਸ ਦਿਨ ਕੁਝ ਲੋਕਾਂ ਨੇ ਜਿਹੜੇ ਕਿ ਮੰਡੀਆਂ ਦੇ ਛੋਟੇ ਠੇਕੇਦਾਰ ਸੀ, ਉਹਨਾਂ ਵੱਲੋਂ ਸ਼ਿਕਾਇਤ ਵਿਜੀਲੈਂਸ ਨੂੰ ਦਿੱਤੀ ਗਈ। ਭਗਵੰਤ ਮਾਨ ਨੇ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਆਰਡਰ ਕੀਤੀ। ਮੰਡੀਆਂ ਦੇ ਵਿੱਚ ਟਰਾਂਸਪੋਰਟ ਨੂੰ ਲੈ ਕੇ, ਟੈਂਡਰਾਂ ਨੂੰ ਲੈ ਕੇ ਜਿਹੜੇ ਘੁਟਾਲੇ ਨੇ, ਇਹ ਸੁਰਖੀਆਂ ਬਣਦੇ ਰਹੇ ਨੇ। ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਦੇਖੋ ਇਹ ਤਾਂ ਰੱਬ ਜਾਣਦਾ ਜਾਂ ਅਦਾਲਤਾਂ ਜਾਣਦੀਆਂ ਨੇ ਕਿ ਭਾਰਤ ਭੂਸ਼ਣ ਆਸ਼ੂ ਦੋਸ਼ੀ ਹੈ ਜਾਂ ਬੇਕਸੂਰ ਹੈ, ਲੇਕਿਨ ਜਦੋਂ congress ਦੀ ਸਰਕਾਰ ਸੀ ਪੰਜਾਬ 'ਚ, ਭਾਵੇਂ captain amrinder ਸਿੰਘ ਸੀ, ਭਾਵੇਂ ਚਰਨਜੀਤ ਚੰਨੀ ਸੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਘੁਟਾਲੇ ਤਾਂ ਹੋਏ ਨੇ, ਅਨਾਜ ਦੇ ਘੁਟਾਲੇ ਹੋਏ ਨੇ, ਟੈਂਡਰਾਂ ਨੂੰ ਲੈ ਕੇ ਘੁਟਾਲੇ ਹੋਏ ਨੇ, ਔਰ ਉਸ ਵੇਲੇ ਮੰਤਰੀ ਸੀ ਭਾਰਤ ਭੂਸ਼ਣ ਆਸ਼ੂ। ਔਰ ਮੈਂ ਵੀ ਕਈ ਵਾਰੀ ਇਹ ਮਾਮਲਾ ਮੀਡੀਆ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਉਭਾਰਿਆ ਕਿ ਭਾਰਤ ਭੂਸ਼ਣ ਆਸ਼ੂ ਬਤੌਰ ਮੰਤਰੀ ਟੈਂਡਰਾਂ ਨੂੰ ਲੈ ਕੇ, ਮੰਡੀਆਂ 'ਚ ਟਰਾਂਸਪੋਰਟਰਾਂ ਦੇ ਟੈਂਡਰਾਂ ਨੂੰ ਲੈ ਕੇ, ਮੰਡੀਆਂ ਦੇ ਟੈਂਡਰਾਂ ਨੂੰ ਲੈ ਕੇ ਇਨਕੁਆਇਰੀ ਆਰਡਰ ਕਰਨ, ਮਾਮਲੇ ਦੀ ਜਾਂਚ ਕਰਨ। ਬਹੁਤ ਸਾਰੇ ਜਿਹੜੇ ਛੋਟੇ-ਛੋਟੇ ਠੇਕੇਦਾਰ ਨੇ, ਛੋਟੇ-ਛੋਟੇ ਠੇਕੇਦਾਰਾਂ ਤੋਂ ਭਾਵ ਜਿਨ੍ਹਾਂ ਦਾ ਕੰਮ ਬਹੁਤ ਛੋਟੇ-ਛੋਟੇ ਠੇਕਿਆਂ ਦਾ ਸੀ, ਉਹਨਾਂ ਨੇ ਲਗਾਤਾਰ ਇਹ ਇਲਜ਼ਾਮ ਲਾਏ ਸੀ ਕਿ ਕਾਂਗਰਸੀ ਜਿਹੜੇ ਇਹ ਟੈਂਡਰ ਦਿੱਤੇ ਜਾਂਦੇ ਨੇ, ਜਿਹੜੇ congress ਲੀਡਰਾਂ ਦੇ ਚਹੇਤੇ ਨੇ ਉਹਨਾਂ ਨੂੰ ਦਿੱਤੇ ਜਾਂਦੇ ਨੇ, ਜਾਂ ਕਿਤੇ ਨਾ ਕਿਤੇ ਜਿਹੜਾ ਮੰਡੀਆਂ ਦਾ ਪੰਜਾਬ 'ਚ ਕਾਰੋਬਾਰ ਸੀ, ਮੰਡੀਆਂ ਦੇ ਟੈਂਡਰਾਂ ਦਾ ਕਾਰੋਬਾਰ ਸੀ, ਟਰਾਂਸਪੋਰਟ ਦਾ ਕਾਰੋਬਾਰ ਸੀ, ਉਹਦੇ ਵਿੱਚ ਸਮੇਂ-ਸਮੇਂ ਤੇ congress ਦੇ ਵੱਖ-ਵੱਖ ਹਲਕਾ ਇੰਚਾਰਜ, congress ਦੇ ਐਮਐਲਏ, ਉਹਨਾਂ ਦਾ ਸਿੱਧੇ ਅਸਿੱਧੇ ਰੂਪ 'ਚ ਦਖਲ ਸੀ। ਔਰ captain amrinder ਦੇ ਰਾਜ 'ਚ, ਚਰਨਜੀਤ ਚੰਨੀ ਦੇ ਰਾਜ 'ਚ ਪੰਜਾਬ 'ਚ ਮੰਡੀਆਂ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, ਟੈਂਡਰਾਂ 'ਚ ਸਭ ਕੁਝ ਠੀਕ ਨਹੀਂ ਹੈ, ਬਹੁਤ ਵੱਡੇ ਪੱਧਰ ਤੇ ਆਵਾਜ਼ ਉੱਭਰਦੀ ਸੀ। aam aadmi ਪਾਰਟੀ ਨੇ, ਅਕਾਲੀ ਦਲ ਨੇ, bjp ਨੇ ਮੁੱਦੇ ਵੀ ਚੱਕੇ, ਪਰ ਕਿਸੇ ਨੇ ਗੱਲ ਨਹੀਂ ਸੁਣੀ ਔਰ ਸਰਕਾਰ ਬਦਲ ਗਈ। ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਤੇ ਉਹਨਾਂ ਨੇ ਸ਼ਿਕਾਇਤਾਂ ਜਦੋਂ ਦਿੱਤੀਆਂ ਠੇਕੇਦਾਰਾਂ ਨੇ, ਤੇ ਜਦੋਂ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਗਈ ਸ਼ਿਕਾਇਤਾਂ ਦੀ, ਉਸ ਤੋਂ ਬਾਅਦ ਪਰਚੇ ਦਰਜ ਹੋਏ, ਭਾਰਤ ਭੂਸ਼ਣ ਆਸ਼ੂ ਤੇ ਪਰਚਾ ਦਰਜ ਹੋਇਆ। ਟਰਾਂਸਪੋਰਟ ਨਾਲ ਜੁੜੇ ਹੋਏ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਘੁਟਾਲੇ ਉੱਭਰੇ ਨੇ, ਕਿਉਂਕਿ ਮੰਤਰੀ ਸੀ ਭਾਰਤ ਭੂਸ਼ਣ ਆਸ਼ੂ, ਪਟਿਆਲਾ ਜੇਲ੍ਹ ਦੇ ਵਿੱਚ ਵੀ ਭਾਰਤ ਭੂਸ਼ਣ ਆਸ਼ੂ ਕਈ ਮਹੀਨੇ ਰਹੇ, ਉਸ ਤੋਂ ਬਾਅਦ ਉਹ ਜ਼ਮਾਨਤ ਤੇ ਆਏ।
ਔਰ ਹੁਣ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਪੈਸੇ ਦਾ ਆਦਾਨ ਪ੍ਰਦਾਨ ਹੈ, ਮਨੀ ਲਾਂਡਰਿੰਗ ਐਕਟ, ਉਹਦੇ ਤਹਿਤ ਜਾਂਚ ਸ਼ੁਰੂ ਕੀਤੀ ਹੈ। ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋਈ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਮੰਤਰੀ ਸੀ। ਹੁਣ ਇਨਫੋਰਸਮੈਂਟ ਡਾਇਰੈਕਟੋਰੇਟ ਨੂੰ, ਈਡੀ ਨੂੰ ਕੀ ਕੁਝ ਮਿਲਦਾ ਹੈ, ਕੀ ਕੁਝ ਨਹੀਂ ਮਿਲਦਾ, ਇਹ ਵਕਤ ਦੱਸੂਗਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਨਾਈ ਦੀ ਦੁਕਾਨ ਤੇ, ਇੱਕ ਸੈਲੂਨ ਤੇ ਗ੍ਰਿਫਤਾਰ ਕਰਨ ਲਈ ਵਿਜੀਲੈਂਸ ਬਿਊਰੋ ਦੇ ਅਧਿਕਾਰੀ ਗਏ ਸੀ, ਤੇ ਰਵਨੀਤ ਬਿੱਟੂ ਸਟੈਂਡ ਲੈ ਗਿਆ ਸੀ ਕਿ ਮੈਂ ਅਜਿਹਾ ਨਹੀਂ ਹੋਣ ਦਵਾਂਗਾ। ਹਾਲਾਂਕਿ ਉਦੋਂ ਤਕਰਾਰ ਵੀ ਰਵਨੀਤ ਬਿੱਟੂ ਦਾ ਹੋਇਆ ਪੁਲਿਸ ਅਫਸਰਾਂ ਨਾਲ, ਪਰ ਵਿਜੀਲੈਂਸ ਬਿਊਰੋ ਵਾਲੇ ਭਾਰਤ ਭੂਸ਼ਣ ਆਸ਼ੂ ਨੂੰ ਲੈ ਗਏ। ਉਸ ਤੋਂ ਬਾਅਦ ਰਾਜਾ ਵੜਿੰਗ ਨੇ ਦਿੱਲੀ 'ਚ ਵਿਜੀਲੈਂਸ ਬਿਊਰੋ ਦੇ ਦਫ਼ਤਰ ਦੇ ਬਾਹਰ ਇੱਕ ਧਰਨਾ ਵੀ ਕੀਤਾ ਸੀ। ਉਹ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਤੋਂ ਪਹਿਲਾਂ, ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਤੋਂ ਪਹਿਲਾਂ ਹੀ ਧਰਨਾ ਕੀਤਾ ਗਿਆ ਸੀ, ਕਿਉਂਕਿ ਉਹ ਕਹਿੰਦੇ ਸੀ ਕਿ ਭਗਵੰਤ ਮਾਨ ਦੀ ਸਰਕਾਰ ਰੋਜ਼-ਰੋਜ਼ ਕਹਿੰਦੀ ਹੈ ਕਿ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਹੈ, ਅਸੀਂ ਇਹਨਾਂ ਦੇ ਖਿਲਾਫ ਜਾਂਚ ਦੇ ਹੁਕਮ ਕੀਤੇ ਨੇ।
ਲੁਧਿਆਣੇ ਸਰ।
ਉਹ ਕਹਿੰਦੇ ਅਸੀਂ ਆਪ ਹੀ ਆ ਗਏ, ਸਾਨੂੰ ਕਰ ਲਓ ਗ੍ਰਿਫਤਾਰ। ਭਾਰਤ ਭੂਸ਼ਣ ਆਸ਼ੂ ਵੀ ਉੱਥੇ ਬੈਗ ਲੈ ਕੇ ਗਏ ਸੀ ਚੰਡੀਗੜ੍ਹ, ਪਰ ਸ਼ਾਮ ਨੂੰ ਸੈਲੂਨ ਤੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ। ਰਵਨੀਤ ਬਿੱਟੂ ਨੇ ਉਦੋਂ ਤਾਂ ਸਾਥ ਦਿੱਤਾ ਡਟ ਕੇ, ਲੇਕਿਨ ਉਸ ਤੋਂ ਬਾਅਦ ਰਵਨੀਤ ਬਿੱਟੂ ਨੇ ਵੀ ਕੋਈ ਖੁੱਲ੍ਹ ਕੇ ਭਾਰਤ ਭੂਸ਼ਣ ਆਸ਼ੂ ਦਾ ਸਾਥ ਦਿੱਤਾ ਹੋਵੇ, ਇਹ ਖਬਰਾਂ ਨਹੀਂ ਸਾਡੇ ਸਾਹਮਣੇ ਆਈਆਂ। ਔਰ ਇਸ ਵਾਰ ਤਾਂ ਚੋਣਾਂ ਤੋਂ ਪਹਿਲਾਂ ਜਦੋਂ ਭਾਰਤ ਭੂਸ਼ਣ ਆਸ਼ੂ ਟਿਕਟ ਮੰਗ ਰਹੇ ਸੀ congress ਪਾਰਟੀ ਤੋਂ, ਮੈਨੂੰ ਲੱਗਦਾ ਰਾਹੁਲ ਗਾਂਧੀ ਨੇ ਇਸੇ ਕਰਕੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਕਿਉਂਕਿ ਉਹਨਾਂ ਦੇ ਖਿਲਾਫ ਉਹਨਾਂ ਨੂੰ ਖਤਰਾ, ਉਹਨਾਂ ਨੂੰ ਲੱਗ ਰਿਹਾ ਸੀ ਕਿ ਵਿਜੀਲੈਂਸ ਬਿਊਰੋ 'ਚ ਪਹਿਲਾਂ ਹੀ ਕੇਸ ਚੱਲ ਰਿਹਾ ਹੈ, ਈਡੀ ਦੀ ਜਾਂਚ ਦਾ ਖਤਰਾ ਹੈ। ਸੋ ਰਾਹੁਲ ਗਾਂਧੀ ਉਹਨਾਂ ਲੀਡਰਾਂ ਨੂੰ ਟਿਕਟਾਂ ਦੇਣਾ ਚਾਹੁੰਦਾ ਸੀ ਜਿਨ੍ਹਾਂ ਤੇ ਕੋਈ ਈਡੀ ਦਾ ਬਾਹਲਾ ਖਤਰਾ ਖੁਤਰਾ ਨਾ ਹੋਵੇ। ਔਰ ਉਹ ਗੱਲ ਦੇਖੋ ਉਹੀ ਹੋਈ, ਅਗਰ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਹੁੰਦੀ ਤੇ ਅੱਜ ਅਗਰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਤੇ ਇੰਜ ਲੱਗਣਾ ਸੀ ਅਗਰ ਉਹ ਜਿੱਤ ਜਾਂਦੇ ਵੀ congress ਦਾ ਐਮਪੀ ਈਡੀ ਨੇ ਗ੍ਰਿਫਤਾਰ ਕਰ ਲਿਆ। ਹੁਣ ਰਾਹੁਲ ਗਾਂਧੀ ਨੇ ਟਿਕਟ ਇਸੇ ਕਰਕੇ ਕੱਟੀ ਸੀ ਕਿ ਭਾਰਤ ਭੂਸ਼ਣ ਆਸ਼ੂ ਪਹਿਲਾਂ ਪਾਕ ਸਾਫ਼ ਹੋ ਕੇ ਆਣ। ਹੁਣ ਈਡੀ ਨੇ ਪੰਜ ਦਿਨਾਂ ਦੀ ਉਹਨਾਂ ਨੂੰ ਹਿਰਾਸਤ 'ਚ ਲਿਆ, ਉਹਨਾਂ ਨੂੰ ਜਲੰਧਰ ਦੀ ਅਦਾਲਤ 'ਚ ਪੇਸ਼ ਕੀਤਾ ਗਿਆ। ਹੁਣ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਬਹੁਤ ਸਾਰੇ congress ਦੇ ਵੱਡੇ ਲੀਡਰ ਆਏ ਨੇ। ਹੁਣ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ, ਹੁਣ ਕੱਲ ਪ੍ਰਗਟ ਸਿੰਘ ਖੁੱਲ੍ਹ ਕੇ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਆ ਗਏ। ਰਾਜਾ ਵੜਿੰਗ ਉਹਨਾਂ ਨੇ ਪੋਸਟ ਪਾਤੀ ਕਿ ਅਸੀਂ ਪੂਰੀ ਪਾਰਟੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜੀ ਹੈ। ਦਵਿੰਦਰ ਯਾਦਵ ਜਿਹੜੇ ਪ੍ਰਭਾਰੀ ਨੇ ਪੰਜਾਬ ਪ੍ਰਦੇਸ਼ congress ਕਮੇਟੀ ਦੇ, ਉਹਨਾਂ ਨੇ ਪੋਸਟ ਪਾਤੀ ਕਿ ਸਾਰੀ ਪਾਰਟੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜੀ ਹੈ। ਦੇਖੋ, ਭਾਰਤ ਭੂਸ਼ਣ ਆਸ਼ੂ ਪੰਜਾਬ ਪ੍ਰਦੇਸ਼ congress ਕਮੇਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ।
ਉਹ ਕਾਰਜਕਾਰੀ ਪ੍ਰਧਾਨ ਨੇ ਔਰ ਰਾਜਾ ਵੜਿੰਗ ਪ੍ਰਧਾਨ ਨੇ। ਰਾਜਾ ਵੜਿੰਗ ਹੋਣੀ ਇਹ ਸਾਰੇ ਕਹਿ ਰਹੇ ਨੇ ਕਿ ਭਗਵੰਤ ਮਾਨ ਔਰ bjp ਦੀ ਇਹ ਬਦਲਾ ਲਊ ਨੀਤੀ ਹੈ। ਹੁਣ ਮੈਂ ਬੜਾ ਹੈਰਾਨ ਹੁੰਨਾ, ਜਿਵੇਂ ਤੁਸੀਂ ਜ਼ਿਕਰ ਕੀਤਾ ਸੰਦੀਪ ਜੀ, ਜਦੋਂ ਤਾਂ ਈਡੀ ਭਗਵੰਤ ਮਾਨ ਦੇ ਮੁਖੀ ਅਰਵਿੰਦ kejariwal ਨੂੰ ਗ੍ਰਿਫਤਾਰ ਕਰੇ, ਜਦੋਂ ਈਡੀ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕਰੇ, ਉਦੋਂ ਰਾਜਾ ਵੜਿੰਗ ਜੀ ਵੀ, ਪ੍ਰਗਟ ਸਿੰਘ ਜੀ ਵੀ ਇਹ ਸਾਰੇ ਕਹਿੰਦੇ ਨੇ ਕਿ aam aadmi ਪਾਰਟੀ ਦੇ ਲੀਡਰ ਕਰਪਟ ਨੇ, ਇਹਨਾਂ ਦੀ ਗ੍ਰਿਫਤਾਰੀ ਸਹੀ ਹੈ। ਪ੍ਰਤਾਪ ਬਾਜਵਾ ਜੀ ਵੀ ਕਹਿੰਦੇ ਨੇ, ਬਿਕਰਮ ਮਜੀਠੀਆ ਵੀ ਕਹਿੰਦੇ ਨੇ ਕਿ ਅਰਵਿੰਦ kejariwal ਦੀ ਗ੍ਰਿਫਤਾਰੀ ਸਹੀ ਹੈ, aam aadmi party corrupt party ਹੈ। ਤੇ ਜਦੋਂ ਇਹਨਾਂ ਦਾ ਕੋਈ ਲੀਡਰ ਕਾਂਗਰਸੀਆਂ ਦਾ ਗ੍ਰਿਫਤਾਰ ਕੀਤਾ ਜਾਂਦਾ ਹੈ, ਉਦੋਂ ਇਹ ਕਹਿੰਦੇ ਨੇ ਕਿ ਭਾਵੇਂ ਈਡੀ ਹੈ, ਭਾਵੇਂ ਪੰਜਾਬ ਦਾ ਵਿਜੀਲੈਂਸ ਬਿਊਰੋ ਹੈ, ਇਹ ਗਲਤ ਹੈ। ਇਹ ਬੜੀ ਹੈਰਾਨੀ ਜਿਹੀ ਵਾਲੀ ਗੱਲ ਹੈ। ਇਹਦਾ ਕੋਈ ਤਸੱਲੀ ਬਖਸ਼ ਉੱਤਰ ਨਾ ਤਾਂ ਵਿਰੋਧੀ ਧਿਰਾਂ ਦੇ ਸਕੀਆਂ ਨੇ, ਨਾ ਰਾਜਾ ਵੜਿੰਗ ਦੇ ਸਕੇ, ਨਾ ਪ੍ਰਤਾਪ ਬਾਜਵਾ ਦੇ ਸਕੇ, ਨਾ ਕਾਂਗਰਸੀ ਦੇ ਸਕੇ, ਨਾ bjp ਵਾਲੇ ਦੇ ਸਕੇ। ਹੁਣ ਜਿਹੜੇ bjp ਦੇ ਲੀਡਰ ਨੇ ਉਹ ਤਾਂ ਇਹ ਕਹਿਣਗੇ ਕਿ ਦੇਖੋ ਈਡੀ ਸਹੀ ਹੈ, ਈਡੀ ਅਰਵਿੰਦ kejariwal ਨੂੰ ਵੀ ਸਹੀ ਗ੍ਰਿਫਤਾਰ ਕਰ ਰਹੀ ਹੈ, ਈਡੀ bjp ਦੇ ਲੀਡਰਾਂ ਨੂੰ ਵੀ ਸਹੀ ਗ੍ਰਿਫਤਾਰ ਕਰ ਰਹੀ ਹੈ। ਉਂਝ ਤੁਹਾਨੂੰ ਮੈਂ ਗੱਲ ਦੱਸਾਂ, ਭਾਰਤ ਭੂਸ਼ਣ ਆਸ਼ੂ ਦੀ ਡਿਮਾਂਡ ਬੜੀ ਹੈ ਪੰਜਾਬ ਦੀ ਸਿਆਸਤ 'ਚ। ਵੀਹ ਸੌ ਬਾਈ ਦੀਆਂ ਲੋਕ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸੰਦੀਪ ਜੀ ਪੂਰਾ ਜ਼ੋਰ ਲੱਗਿਆ ਪਿਆ ਸੀ bjp ਦੇ ਕਈ ਲੀਡਰਾਂ ਦਾ ਕਿ ਭਾਰਤ ਭੂਸ਼ਣ ਆਸ਼ੂ bjp 'ਚ ਚਲੇ ਜਾਣ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਭਾਰਤ ਭੂਸ਼ਣ ਆਸ਼ੂ ਦੇ ਦੋਸਤ ਰਵਨੀਤ ਬਿੱਟੂ bjp 'ਚ ਚਲੇ ਗਏ। ਹਾਲਾਂਕਿ ਰਵਨੀਤ ਬਿੱਟੂ ਔਰ ਭਾਰਤ ਭੂਸ਼ਣ ਆਸ਼ੂ ਦੀ ਦੋਸਤੀ ਕਿਸੇ ਤੋਂ ਲੁਕੀ ਨਹੀਂ। ਜਿੰਨੀ ਦੇਰ congress ਦੀ ਸਰਕਾਰ ਰਹੀ ਹੈ ਪੰਜਾਬ 'ਚ, ਭਾਰਤ ਭੂਸ਼ਣ ਆਸ਼ੂ ਦੀ ਔਰ ਰਵਨੀਤ ਬਿੱਟੂ ਦੀ ਦੋਸਤੀ ਬੜੀ ਗਹਿਰੀ ਰਹੀ ਹੈ।
ਬਿਲਕੁਲ।
ਔਰ ਜਦੋਂ ਤੱਕ ਭਾਰਤ ਭੂਸ਼ਣ ਆਸ਼ੂ bjp 'ਚ ਨਹੀਂ ਚਲੇ ਗਏ, ਰਵਨੀਤ ਬਿੱਟੂ bjp 'ਚ ਨਹੀਂ ਚਲੇ ਗਏ, ਇਹਨਾਂ ਦੀ ਦੋਸਤੀ ਪੱਕੀ ਰਹੀ ਹੈ। ਹੁਣ ਤੁਸੀਂ ਵੇਖੋ, ਰਵਨੀਤ ਬਿੱਟੂ ਕਹਿੰਦੇ ਸੀ ਕਿ ਮੈਂ ਰਾਜਾ ਵੜਿੰਗ ਦੀਆਂ ਸ਼ਿਕਾਇਤਾਂ ਕਰੂੰਗਾ, ਈਡੀ ਕੋਲੇ ਵੀ ਕਰੂੰਗਾ, ਸੀਬੀਆਈ ਕੋਲੇ ਵੀ ਕਰੂੰਗਾ, ਅਮਿਤ ਸ਼ਾਹ ਹੋਣਾ ਕੋਲੇ ਵੀ ਕਰੂੰਗਾ। ਉਹ ਸ਼ਿਕਾਇਤ ਪਤਾ ਨਹੀਂ ਕਰਨਗੇ, ਪਤਾ ਨਹੀਂ ਨਹੀਂ ਰਵਨੀਤ ਬਿੱਟੂ, ਪਰ ਭਾਰਤ ਭੂਸ਼ਣ ਆਸ਼ੂ ਦੀ ਕੀ ਮਦਦ ਕਰਨਗੇ? ਕੀ ਹੁਣ ਉਹ ਅਮਿਤ ਸ਼ਾਹ ਜੀ ਕੋਲੇ ਰਵਨੀਤ ਬਿੱਟੂ ਜੀ ਜਾਣਗੇ ਵੀ ਭਾਰਤ ਭੂਸ਼ਣ ਆਸ਼ੂ ਨਾਲ ਪੰਜਾਬ 'ਚ ਵਿਜੀਲੈਂਸ ਬਿਊਰੋ ਤੇ ਈਡੀ ਧੱਕਾ ਕਰ ਰਹੀ ਹੈ?
ਹੂੰ
ਇਹ ਹੁਣ ਰਵਨੀਤ ਬਿੱਟੂ ਦੇ ਆਉਂਦੇ ਸਮੇਂ 'ਚ ਜਿਹੜੇ ਬਿਆਨ ਆਉਣਗੇ ਉਹਦੇ ਤੋਂ ਸਾਫ਼ ਹੋਊਗਾ, ਕਿਉਂਕਿ ਜਦੋਂ ਭਗਵੰਤ ਮਾਨ ਦੀ ਵਿਜੀਲੈਂਸ ਬਿਊਰੋ ਗ੍ਰਿਫਤਾਰ ਕਰਨ ਆਈ ਸੀ ਰਵਨੀਤ ਬਿੱਟੂ ਨੂੰ, ਭਾਰਤ ਭੂਸ਼ਣ ਆਸ਼ੂ ਨੂੰ, ਤੇ ਰਵਨੀਤ ਬਿੱਟੂ ਸਟੈਂਡ ਲੈ ਗਿਆ ਸੀ।
ਕਿ ਹੁਣ ਰਵਨੀਤ ਬਿੱਟੂ ਈਡੀ ਦੇ ਸਾਹਮਣੇ ਕੋਈ ਸਟੈਂਡ ਲੈਣਗੇ? ਕਿਉਂਕਿ ਹੁਣ ਤਾਂ ਉਹ bjp 'ਚ ਨੇ। ਹੁਣ ਤਾਂ ਰਵਨੀਤ ਬਿੱਟੂ ਅਗਰ ਚਾਹਵੇ ਤੇ bjp ਦੇ ਲੀਡਰਾਂ ਨੂੰ ਸਮਝਾ ਸਕਦੇ ਨੇ ਵੀ ਭਾਈ ਭਾਰਤ ਭੂਸ਼ਣ ਆਸ਼ੂ ਨਿਰਦੋਸ਼ ਹੈ, ਵਿਜੀਲੈਂਸ ਬਿਊਰੋ ਨੇ ਤਾਂ ਉਹਨੂੰ ਗਲਤ ਚੱਕਿਆ ਸੀ। ਹੁਣ ਇਹਨਾਂ ਦੀ ਦੋਸਤੀ ਦਾ ਟੈਸਟ ਹੈ ਕਿ ਕੀ ਭਾਰਤ ਭੂਸ਼ਣ ਆਸ਼ੂ ਔਰ ਰਵਨੀਤ ਬਿੱਟੂ ਪੱਕੇ ਦੋਸਤ ਸੀ, ਸੱਚੇ ਦੋਸਤ ਸੀ ਜਾਂ ਪੋਲੀਟੀਕਲ ਦੋਸਤ ਸੀ। ਦੇਖੋ, ਜੇ ਪੋਲੀਟੀਕਲ ਦੋਸਤ ਸੀ ਤੇ ਰਵਨੀਤ ਬਿੱਟੂ ਨੇ ਪਾਸਾ ਵੱਟ ਜਾਣਾ ਵੀ ਇਹ ਜੀ ਇਹ ਤਾਂ ਜੀ ਹੁਣ ਭਾਰਤ ਭੂਸ਼ਣ ਆਸ਼ੂ ਉਹਨਾਂ ਦਾ ਮਾਮਲਾ ਹੈ, ਅਦਾਲਤਾਂ ਤੇ ਸਾਨੂੰ ਭਰੋਸਾ ਹੈ, ਭਾਰਤ ਭੂਸ਼ਣ ਆਸ਼ੂ ਜੀ ਅਗਰ ਨਿਰਦੋਸ਼ ਹੋਣਗੇ ਤੇ ਬਰੀ ਹੋ ਜਾਣਗੇ, ਅਗਰ ਦੋਸ਼ੀ ਹੋਣਗੇ ਤੇ ਸਜ਼ਾ ਉਹਨਾਂ ਨੂੰ ਮਿਲ ਜੂ। ਹੁਣ ਇਹ ਨਿਰਭਰ ਕਰੂਗਾ। ਪਰ ਇਹ ਸਿਆਸਤ ਬੜੇ ਦਿਲਚਸਪ ਮੋੜ ਤੇ ਹੈ। ਆਉਂਦੇ ਦਿਨਾਂ 'ਚ ਵਿਜੀਲੈਂਸ ਬਿਊਰੋ ਜਿਹੜੀ ਪੰਜਾਬ ਵਾਲੀ ਹੈ, ਉਹ ਵੀ congress ਦੇ ਕਈ ਲੀਡਰਾਂ ਤੇ ਸ਼ਿਕੰਜਾ ਕਸਣ ਦੀ ਤਿਆਰੀ ਕਰ ਰਹੀ ਹੈ। ਇਸ ਤਰ੍ਹਾਂ ਦੀਆਂ ਖਬਰਾਂ ਸੂਤਰਾਂ ਦੇ ਹਵਾਲੇ ਨਾਲ ਆਈਆਂ ਨੇ, ਕਿਉਂਕਿ ਪੰਜਾਬ 'ਚ ਕਈ congress ਦੇ ਐਮਐਲਏ ਸੀ ਜਿਨ੍ਹਾਂ ਦੇ ਉੱਤੇ ਵਿਜੀਲੈਂਸ ਬਿਊਰੋ ਦੀਆਂ ਜਾਂਚਾਂ ਚੱਲ ਰਹੀਆਂ ਨੇ ਔਰ ਹੋ ਸਕਦਾ ਹੁਣ ਇੱਕ ਇੱਕ ਕਰਕੇ ਭਗਵੰਤ ਮਾਨ ਵੀ ਇਸ਼ਾਰਾ ਦੇ ਦੇ ਵੀ ਭਾਈ ਕਰ ਲਓ ਗ੍ਰਿਫਤਾਰ ਜਿਨ੍ਹਾਂ ਜਿਨ੍ਹਾਂ ਖਿਲਾਫ ਕਾਰਵਾਈਆਂ ਚੱਲ ਰਹੀਆਂ ਨੇ। ਹੁਣ ਦੇਖੋ ਕਿ ਕੀ ਬਣਦਾ ਆਉਂਦੇ ਦਿਨਾਂ ਦੇ ਵਿੱਚ, ਪਰ ਫੜੋ ਫੜੀ ਪੰਜਾਬ ਚ ਆਉਂਦੇ ਦਿਨਾਂ 'ਚ ਵੱਧ ਸਕਦੀ ਹੈ ਇਹਨਾਂ ਸਾਬਕਾ ਐਮਐਲਏਆਂ ਦੀ, ਸਾਬਕਾ ਮੰਤਰੀ। ਹੁਣ ਜਿੱਥੋਂ ਤੱਕ ਗੱਲ ਰਹੀ ਭਾਰਤ ਭੂਸ਼ਣ ਆਸ਼ੂ ਦੀ, ਮੈਂ ਸਮਾਂ ਜ਼ਿਆਦਾ ਲੈ ਗਿਆ। ਭਾਰਤ ਭੂਸ਼ਣ ਆਸ਼ੂ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਦੇ ਨੇ ਅਗਰ, ਤੇ ਫਿਰ ਉਹਨਾਂ ਦੀ ਸਿਆਸਤ ਅੱਗੇ ਵਧੂਗੀ। ਅਗਰ ਲੰਮਾ ਸਮਾਂ ਉਹ ਈਡੀ ਦੇ ਗ੍ਰਿਫਤ 'ਚ ਰਹਿ ਗਏ ਜਾਂ ਲੰਮਾ ਸਮਾਂ ਅਗਰ ਉਹ ਜੇਲ੍ਹ 'ਚ ਰਹਿ ਗਏ, ਉਹਦੇ ਨਾਲ ਭਾਰਤ ਭੂਸ਼ਣ ਆਸ਼ੂ ਦੀ ਸਿਆਸਤ ਨੂੰ ਵੀ ਧੱਕਾ ਲੱਗੂਗਾ, ਕਿਉਂਕਿ ਪਹਿਲਾਂ ਹੀ ਉਹਨਾਂ ਨੂੰ ਐਤਕੀ ਐਮਪੀ ਦੀ ਟਿਕਟ ਨਹੀਂ ਮਿਲੀ। ਸੋ ਇਸ ਕਰਕੇ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਲਈ ਜਿਹੜਾ ਸਮਾਂ ਔਖਾ ਹੈ। ਬਾਕੀ ਸਿਆਸਤ ਹੈ, ਭਾਰਤ ਭੂਸ਼ਣ ਆਸ਼ੂ ਹਰਮਨ ਪਿਆਰੇ ਲੀਡਰ ਨੇ, ਲੋਕਾਂ ਦੇ ਵਿੱਚ ਉਹਨਾਂ ਦੀ ਹਰਮਨ ਪਿਆਰਤਾ ਬਹੁਤ ਜ਼ਿਆਦਾ ਹੈ। ਬਾਕੀ ਵੇਖਦੇ ਹਾਂ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਜਿਹੜੀ ਸਿਆਸਤ ਹੈ ਇਹ ਕਿਸ ਪਾਸੇ ਜਾਂਦੀ ਹੈ, ਕੀ ਭਾਰਤ ਭੂਸ਼ਣ ਆਸ਼ੂ ਨਿਰਦੋਸ਼ ਸਾਬਿਤ ਹੁੰਦੇ ਨੇ ਜਾਂ ਦੋਸ਼ੀ।
dalla ਜੀ, ਇਹਦੇ ਨਾਲ ਇੱਕ ਹੋਰ ਸਵਾਲ ਜੁੜਦਾ, ਜਿਹਦਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਵੀ ਜ਼ਿਮਨੀ ਚੋਣਾਂ ਵੀ ਸਿਰ ਤੇ ਨੇ, ਲੀਡਰਸ ਜਿਹੜੇ ਨੇ ਉਹਨਾਂ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ। ਜਦੋਂ ਇੱਕ ਲੀਡਰ ਦੇ ਉੱਤੇ ਵੱਡਾ ਇਲਜ਼ਾਮ ਲੱਗਦਾ, ਠੀਕ ਹੈ, ਜਦੋਂ ਪਾਰਟੀ ਉਹਨੂੰ ਸਪੋਰਟ ਕਰਦੀ ਹੈ, ਪਿੱਠ ਦੇ ਪਿੱਛੇ ਵੱਡੇ ਲੀਡਰ ਖੜ ਜਾਂਦੇ ਆ, ਤੇ ਦੂਸਰੇ ਪਾਸੇ ਫਿਰ ਜਦੋਂ ਇਦਾਂ ਦੀ ਸਥਿਤੀ ਬਣੀ ਹੋਵੇ ਵੀ ਇੱਕ ਪਾਸੇ ਬੰਦਾ ਕਹਿੰਦਾ ਹੋਵੇ ਵੀ ਸਾਡਾ ਬੰਦਾ ਜਿਹੜਾ ਇਹ ਬੇਗੁਨਾਹ, ਉਹ ਬੰਦਾ ਪਾਰਟੀ ਬਦਲ ਲਵੇ ਤੇ ਮੁੜ ਕੇ ਫਿਰ ਆਪਣੇ ਦੋਸਤ ਦੀ ਜਿਹੜਾ ਉਹ ਬਾਤ ਵੀ ਨਾ ਪੁੱਛੇ, ਤੇ ਫਿਰ ਇਸ ਪੂਰੇ ਮਾਮਲੇ ਨੂੰ ਜਦੋਂ ਆਪਾਂ ਜ਼ਿਮਨੀ ਚੋਣਾਂ ਦੇ ਵਿੱਚ ਦੇਖਾਂਗੇ, ਪ੍ਰਚਾਰ ਸ਼ੁਰੂ ਹੋਏਗਾ, ਤਾਂ ਉਸ ਵਕਤ ਕੀ ਹਾਲਾਤ ਹੋਣਗੇ ਸਿਆਸੀ ਪਾਰਟੀਆਂ ਦੇ?
ਦੇਖੋ, ਜਿੱਥੋਂ ਤੱਕ ਜ਼ਿਮਨੀ ਚੋਣਾਂ ਦੀ ਗੱਲ ਹੈ, congress ਲਈ ਸਥਿਤੀ ਕੋਈ ਬਹੁਤੀ ਚੰਗੀ ਹੋਣ ਵਾਲੀ ਨਹੀਂ ਹੈ, ਮੈਨੂੰ ਇਹ ਲੱਗਦਾ। ਭਾਵੇਂ ਲੋਕ ਸਭਾ ਦੀਆਂ ਸੱਤ ਸੀਟਾਂ congress ਜਿੱਤ ਗਈ, ਪਰ ਉਹ ਨਰਿੰਦਰ modi ਦੀ ਐਂਟੀ ਇਨਕੰਬੈਂਸੀ ਸੀ ਔਰ ਰਾਹੁਲ ਗਾਂਧੀ ਨੇ ਜਿਹੜੇ ਵਾਅਦੇ ਕੀਤੇ ਕਿ ਅਸੀਂ ਕਿਸਾਨਾਂ ਦਾ ਐਮਐਸਪੀ ਦਾ ਕਾਨੂੰਨ ਲਾਗੂ ਕਰਾਂਗੇ, ਮਹਿਲਾਵਾਂ ਦੇ ਖਾਤੇ ਦੇ ਵਿੱਚ ਇੱਕ ਲੱਖ ਰੁਪਈਆ ਸਾਲਾਨਾ ਆਏਗਾ, ਔਰ ਰਾਹੁਲ ਗਾਂਧੀ ਦੀ ਆਪਣੀ ਪ੍ਰਸਿੱਧੀ, ਰਾਹੁਲ ਗਾਂਧੀ ਦੀ ਹਰਮਨ ਪਿਆਰਤਾ ਤਾਂ ਹੋਈ ਹੈ, ਇਹ ਸਾਰੇ ਫੈਕਟਰ ਰਹੇ ਜਿਨ੍ਹਾਂ ਕਰਕੇ congress ਜਿੱਤੀ। ਪਰ ਜਦੋਂ ਹੁਣ ਗੱਲ ਜ਼ਿਮਨੀ ਚੋਣਾਂ ਦੀ ਆਉਣੀ ਹੈ ਸੰਦੀਪ ਜੀ, ਗਿੱਦੜਬਾਹਾ ਦੇ ਵਿੱਚ ਜਦੋਂ ਲੋਕ ਸਭਾ ਦੀ ਚੋਣ ਸੀ, ਸਰਬਜੀਤ ਖਾਲਸਾ ਪਹਿਲੇ ਨੰਬਰ ਤੇ ਔਰ aam aadmi ਪਾਰਟੀ ਦੇ ਜਿਹੜੇ ਜਿਹੜੇ ਉਹ ਕਲਾਕਾਰ ਸੀ ਸਾਡੇ ਅਨਮੋਲ ਜੀ, ਉਹ ਦੂਜੇ ਫਰੀਦਕੋਟ ਤੋਂ ਫਰੀਦਕੋਟ ਤੋਂ ਕਿਉਂਕਿ ਜਿਹੜਾ ਗਿੱਦੜਬਾਹਾ ਵਿਧਾਨ ਸਭਾ ਹੈ ਉਹ ਫਰੀਦਕੋਟ ਚ ਆਉਂਦਾ, ਤੇ ਜਿਹੜੇ ਕਰਮਜੀਤ ਅਨਮੋਲ ਸੀ ਉਹ ਦੂਜੇ ਨੰਬਰ ਤੇ ਆਏ ਗਿੱਦੜਬਾਹਾ ਤੋਂ, ਹਲਕਾ ਫਰੀਦਕੋਟ ਹੈ ਲੋਕ ਸਭਾ ਦਾ।
ਫਰੀਦਕੋਟ ਜੀ।
ਸੋ ਇਹਦਾ ਮਤਲਬ ਹੈ ਕਿ congress ਦਾ ਗਿੱਦੜਬਾਹਾ ਚ ਪਹਿਲੇ ਹੀ ਤੀਜੇ ਨੰਬਰ ਤੇ ਹੈ। ਉੱਪਰੋਂ congress ਦਾ ਵਰਕਿੰਗ ਪ੍ਰੈਜ਼ੀਡੈਂਟ ਭਾਰਤ ਭੂਸ਼ਣ ਆਸ਼ੂ, ਰਾਜਾ ਵੜਿੰਗ ਨੂੰ ਜਿਤਾਉਣ ਚ ਭਾਰਤ ਭੂਸ਼ਣ ਆਸ਼ੂ ਦੀ ਜ਼ਿੰਮੇਵਾਰੀ ਘੱਟ ਨਹੀਂ ਸੀ। ਭਾਵੇਂ ਲੋਕ ਜੋ ਮਰਜ਼ੀ ਕਹੀ ਜਾਣ ਕਿ ਭਾਰਤ ਭੂਸ਼ਣ ਆਸ਼ੂ ਘੱਟ ਸਰਗਰਮ ਰਹੇ, ਮੈਂ ਆਪ ਦੇਖਿਆ ਭਾਰਤ ਭੂਸ਼ਣ ਆਸ਼ੂ ਨੇ ਬਹੁਤ ਮੀਟਿੰਗਾਂ ਕੀਤੀਆਂ ਲੁਧਿਆਣੇ 'ਚ ਆਪਣੇ ਹਲਕੇ 'ਚ ਔਰ ਚੰਗੀਆਂ ਵੋਟਾਂ ਉੱਥੋਂ ਰਾਜਾ ਵੜਿੰਗ ਉਹਨਾਂ ਨੂੰ ਮਿਲੀਆਂ। ਭਾਵੇਂ ਉਹ ਹਲਕਾ ਨਹੀਂ ਜਿੱਤ ਸਕੇ ਉਹ, ਪਰ ਵੋਟਾਂ ਤਾਂ ਮਿਲੀਆਂ, ਮਿਹਨਤ ਕੀਤੀ ਭਾਰਤ ਭੂਸ਼ਣ ਆਸ਼ੂ ਨੇ। ਹੁਣ ਚਾਰ ਜ਼ਿਮਨੀ ਚੋਣਾਂ 'ਚ ਅਗਰ congress ਪਾਰਟੀ ਦੀ ਸਥਿਤੀ ਇਹ ਰਹੀ, ਜਦੋਂ ਜਲੰਧਰ ਜ਼ਿਮਨੀ ਚੋਣ ਉਹ ਹਾਰ ਗਏ, ਔਰ ਅਗਰ ਅਗਰ ਆਉਂਦੇ ਦਿਨਾਂ 'ਚ ਵਿਜੀਲੈਂਸ ਬਿਊਰੋ ਨੇ ਭਾਰਤ congress ਦੇ ਕੁਝ ਹੋਰ ਲੀਡਰਾਂ ਨੂੰ ਹੱਥ ਪਾ ਲਿਆ, ਫਿਰ congress ਦੀ ਸਥਿਤੀ ਹੋਰ ਚਿੰਤਾਜਨਕ ਹੋ ਜਾਣੀ ਹੈ। ਬਾਕੀ ਜਿਹੜੀ ਤੁਸੀਂ ਦੋਸਤੀ ਦੀ ਗੱਲ ਕੀਤੀ, ਰਵਨੀਤ ਬਿੱਟੂ bjp 'ਚ ਨੇ, ਉਹ ਤਾਂ bjp 'ਚ ਚਲੇ ਗਏ। ਭਾਰਤ ਭੂਸ਼ਣ ਆਸ਼ੂ ਦੀਆਂ ਗੱਲਾਂ ਹੋਈਆਂ, ਉਹ bjp 'ਚ ਨਹੀਂ ਗਏ। ਉਹ ਕਹਿੰਦੇ ਸੀ ਜੋ ਮਰਜ਼ੀ ਹੋ ਜੇ ਮੈਂ bjp 'ਚ ਨਹੀਂ ਜਾਣਾ, ਮੈਂ congress 'ਚ ਹੀ ਰਹੂੰਗਾ। ਪਰ ਇੱਕ ਗੱਲ ਦੀ ਸੰਤੁਸ਼ਟੀ ਹੈ ਭਾਰਤ ਭੂਸ਼ਣ ਆਸ਼ੂ ਨੂੰ ਕਿ ਸਾਰੀ congress ਭਾਰਤ ਭੂਸ਼ਣ ਆਸ਼ੂ ਦੇ ਨਾਲ ਆ ਕੇ ਖੜੀ ਹੋ ਗਈ। ਭਾਰਤ ਭੂਸ਼ਣ ਆਸ਼ੂ ਇਕੱਲੇ ਨਹੀਂ, ਹਿਰਾਸਤ 'ਚ ਭਾਵੇਂ ਇਕੱਲੇ ਨੇ, ਜੇਲ੍ਹ ਭਾਵੇਂ ਉਹਨਾਂ ਨੇ ਇਕੱਲਿਆਂ ਨੇ ਕੱਟੀ, ਪਰ ਕਾਂਗਰਸੀ ਲੀਡਰ ਉਹਨਾਂ ਨੂੰ ਜੇਲ੍ਹ 'ਚ ਵੀ ਮਿਲਣ ਜਾਂਦੇ ਰਹੇ ਔਰ ਨੈਤਿਕਤਾ ਦੇ ਆਧਾਰ ਤੇ ਵੀ ਉਹਨਾਂ ਦਾ ਸਮਰਥਨ ਭਾਰਤ ਭੂਸ਼ਣ ਆਸ਼ੂ ਨੂੰ ਰਿਹਾ।
ਅੱਜ ਜਲੰਧਰ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਇੱਕ ਪ੍ਰੈਸ ਕਾਨਫਰੰਸ ਕਰਦੇ ਆ, ਨਾਲ ਉਹਨਾਂ ਦੇ ਮੌਜੂਦ ਹੁੰਦੇ ਆ ਅੰਮ੍ਰਿਤਪਾਲ ਦੇ ਪਿਤਾ ਜੀ ਤਰਸੇਮ ਸਿੰਘ, ਤੇ ਐਲਾਨ ਇਹ ਕੀਤਾ ਜਾਂਦਾ ਵੀ ਰੱਖੜ ਪੁੰਨਿਆ ਦਾ ਜਿਹੜਾ ਮੇਲਾ ਲੱਗਣਾ ਉਹਦੇ ਉੱਤੇ ਵੱਡੇ ਜਿਹੜੇ ਐਲਾਨ ਹੈ ਉਹ ਕੀਤੇ ਜਾਣਗੇ।
ਇਹ ਐਲਾਨ ਹੋ ਸਕਦਾ ਵੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਹੋਣ, ਔਰ dalla ਜੀ ਸੰਭਾਵਨਾ ਇਹ ਵੀ ਹੈ ਵੀ ਸ਼ਾਇਦ ਕੋਈ ਨਵੀਂ ਅਕਾਲੀ ਪਾਰਟੀ ਜਿਹੜੀ ਆ ਉਹਦੀ ਵੀ ਅਨਾਉਂਸਮੈਂਟ ਹੋ ਜਾਵੇ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਇਹ ਗੱਲ ਬਾਰ-ਬਾਰ ਕਹਿੰਦੇ ਆ ਵੀ ਜੋ ਕੁਝ ਵੀ ਬਣਾਵਾਂਗੇ, ਜੇ ਨਵੀਂ ਪਾਰਟੀ ਅਸੀਂ ਬਣਾਉਂਦੇ ਆ ਤਾਂ ਅੰਮ੍ਰਿਤਪਾਲ ਹੋਣਾਂ ਨਾਲ ਸਲਾਹ ਕਰਕੇ ਬਣਾਵਾਂਗੇ, ਪਰ ਸਾਨੂੰ ਇਹ ਵੀ ਪਤਾ ਹੈ ਵੀ ਐਸਜੀਪੀਸੀ ਚੋਣਾਂ ਵੀ ਜਿਹੜੀਆਂ ਨੇ ਉਹ ਲਗਭਗ ਤਿਆਰੀ ਦੇ ਵਿੱਚ ਹੈ, ਆ ਜਾਣੀਆਂ ਨੇ। ਇਸ ਪੂਰੇ ਸੰਦਰਭ ਨੂੰ ਕਿੱਦਾਂ ਦੇਖਦੇ ਹੋ? ਰੱਖੜ ਪੁੰਨਿਆ ਦਾ ਇਹ ਮੇਲੇ ਨੂੰ ਜੇ ਤੁਸੀਂ ਉਹਦੀ ਤਸਵੀਰ ਬਣਾਣੀ ਹੋਵੇ, ਦੱਸਣਾ ਹੋਵੇ ਤਾਂ ਕਿੱਦਾਂ ਦੇਖੋਗੇ?
ਦੇਖੋ, ਮੈਂ ਕੱਲ੍ਹ ਵਾਲੇ ਪ੍ਰੋਗਰਾਮ 'ਚ ਵੀ ਜ਼ਿਕਰ ਕੀਤਾ ਸੀ, ਇਹ ਜਿਹੜਾ ਪੰਥਕ ਕਨਵੈਨਸ਼ਨ ਹੈ ਉੱਨੀ ਅਗਸਤ ਨੂੰ ਰੱਖੜ ਪੁੰਨਿਆ ਦੇ ਮੌਕੇ ਤੇ, ਹੁਣ ਪਹਿਲਾਂ ਤਾਂ ਇਹ ਦੇਖਣਾ ਪਊਗਾ ਕਿ ਇਸ ਪੰਥਕ ਕਨਵੈਨਸ਼ਨ 'ਚ ਕੀ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਨਾਰਾਜ਼ ਲੀਡਰ ਨੇ, ਕੀ ਬੰਦੀ ਸਿੰਘਾਂ ਦੀ ਰਿਹਾਈ ਲਈ, ਕੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ, ਐਨ ਐਸ ਏ ਅੰਨ੍ਹੇਵਾਹ ਲਾਉਣ ਦੇ ਵਿਰੋਧ 'ਚ ਕੀ ਇਹ ਸਾਰੇ ਲੋਕ ਆਉਂਦੇ ਨੇ? ਮਤਲਬ ਕੀ ਨਾਰਾਜ਼ ਅਕਾਲੀ ਆਉਂਦੇ ਨੇ? ਪਹਿਲਾ ਸਵਾਲ। ਦੂਜਾ ਸਵਾਲ, ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਇਹ ਪੰਥਕ ਕਨਵੈਨਸ਼ਨ ਦੇ ਵਿੱਚ ਕਿੰਨੇ ਕੁ ਲੋਕ ਆਉਂਦੇ ਨੇ? ਸ਼੍ਰੋਮਣੀ ਕਮੇਟੀ ਦੀ ਕੀ ਭੂਮਿਕਾ ਰਹਿੰਦੀ ਹੈ? ਕੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉੱਥੇ ਜਾਣਗੇ? ਕੀ ਕਿਸੇ ਤਖਤ ਸਾਹਿਬ ਦੇ ਜਥੇਦਾਰ ਉੱਥੇ ਜਾਣਗੇ? ਕਿਉਂਕਿ ਜਿਹੜੀ ਇਹ ਪੰਥਕ ਕਨਵੈਨਸ਼ਨ ਹੈ, ਇਹਦਾ ਏਜੰਡਾ ਪ੍ਰੋ punjab ਹੈ, punjab ਦੇ ਹੱਕ ਦਾ ਏਜੰਡਾ ਹੈ। ਦੂਸਰਾ, ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ, ਸਰਬਜੀਤ ਖਾਲਸਾ ਸੰਕੇਤ ਦੇ ਚੁੱਕੇ ਨੇ ਕਿ ਉਹ ਨਵੀਂ ਪਾਰਟੀ ਬਣਾ ਸਕਦੇ ਨੇ ਅੰਮ੍ਰਿਤਪਾਲ ਨੂੰ ਨਾਲ ਲੈ ਕੇ। ਉਹਨਾਂ ਦੇ ਪਿਤਾ ਅੰਮ੍ਰਿਤਪਾਲ ਸਿੰਘ ਦੇ ਤਰਸੇਮ ਸਿੰਘ, ਉਹ ਵੀ ਪੂਰਾ ਜ਼ੋਰ ਸ਼ੋਰ ਲਾ ਰਹੇ ਨੇ ਇਸ ਪੰਥਕ ਕਨਵੈਨਸ਼ਨ ਲਈ। ਅੰਮ੍ਰਿਤਪਾਲ ਸਿੰਘ ਦੇ ਭਰਾ ਜਿਹੜੇ ਜ਼ਮਾਨਤ ਤੇ ਆ ਗਏ, ਉਹ ਵੀ ਪਹਿਲਾਂ ਬਹੁਤ ਕੋਸ਼ਿਸ਼ਾਂ ਕਰਦੇ ਰਹੇ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ, ਕਿ ਇਸ ਵਾਰ ਹਰਪ੍ਰੀਤ ਸਿੰਘ ਵੀ ਨਾਲ ਆਉਣਗੇ, ਇਹਦੇ ਉੱਪਰ ਨਜ਼ਰ ਰਹੇਗੀ। ਪਰ ਮੈਨੂੰ ਇਹ ਲੱਗਦਾ ਹੈ ਕਿ ਸਰਬਜੀਤ ਸਿੰਘ ਖਾਲਸਾ ਨੇ ਅਮਿਤ ਸ਼ਾਹ ਜੀ ਤੋਂ ਟਾਈਮ ਮੰਗਿਆ ਸੀ, ਟਾਈਮ ਉਹਨਾਂ ਨੂੰ ਨਹੀਂ ਮਿਲਿਆ। ਮੁੱਦੇ ਸਰਬਜੀਤ ਸਿੰਘ ਖਾਲਸਾ ਦੇ ਇਹੀ ਸੀ ਕਿ ਐਨ ਐਸ ਏ ਅਸੀਂ ਰੱਦ ਕਰਾਈਏ, ਅੰਮ੍ਰਿਤਪਾਲ ਦੀ ਰਿਹਾਈ ਕਰਾਈਏ, ਬੰਦੀ ਸਿੰਘਾਂ ਦੀ ਰਿਹਾਈ ਕਰਾਈਏ। ਹੁਣ ਅਗਰ ਸਰਬਜੀਤ ਖਾਲਸਾ ਇਸ ਅੰਦੋਲਨ ਨੂੰ ਵੱਡੇ ਪੱਧਰ ਤੇ ਲਿਜਾਉਣ 'ਚ ਕਾਮਯਾਬ ਹੋ ਗਏ, ਤੇ ਫਿਰ ਅਗਰ ਕੋਈ ਮੌਕਾ ਬਣਦਾ ਹੈ ਕਿ ਕੇਂਦਰ ਬੰਦੀ ਸਿੰਘਾਂ ਦੀ ਰਿਹਾਈ ਕਰਦਾ ਹੈ, ਉਹਦਾ ਪੂਰਾ ਕ੍ਰੈਡਿਟ ਕੱਲੇ ਅਕਾਲੀ ਦਲ ਨੂੰ ਨਹੀਂ ਜਾਣਾ, ਨਾ ਕੱਲੀ ਸ਼੍ਰੋਮਣੀ ਕਮੇਟੀ ਨੂੰ ਜਾਣਾ, ਫਿਰ ਉਹ ਪੰਥ ਨੂੰ ਵੀ ਜਾਣਾ ਹੈ, ਸਰਬਜੀਤ ਸਿੰਘ ਖਾਲਸਾ ਦੀ ਧਿਰ ਨੂੰ ਵੀ ਜਾਣਾ ਹੈ, ਆਮ ਲੋਕਾਂ ਨੂੰ ਵੀ ਜਾਣਾ ਹੈ। ਮਤਲਬ ਅਗਰ ਭਵਿੱਖ 'ਚ ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ ਤੇ ਉਹਦਾ ਜਿਹੜਾ ਕ੍ਰੈਡਿਟ ਹੈ, ਸਿਹਰਾ, ਉਹ ਇਕੱਲੇ ਅਕਾਲੀਆਂ ਨੂੰ ਨਹੀਂ ਜਾਣਾ। ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਬੜਾ ਪਵਿੱਤਰ ਸਾਡਾ ਲਾਂਘਾ, ਉਹਦਾ ਸਿਹਰਾ ਜਿਹੜਾ ਮੁੱਖ ਰੂਪ ਤੇ navjot ਸਿੰਘ sidhu ਦੇ ਸਿਰ ਗਿਆ।
ਹੂੰ
ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਵੀ ਉਹਦਾ ਕੁਝ ਹਿੱਸਾ ਉਹਨਾਂ ਦੇ ਸਿਰ ਤੇ ਸਿਹਰਾ ਗਿਆ ਵੀ ਉਹ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਹਨਾਂ ਨੇ ਵੀ ਮਦਦ ਕੀਤੀ ਲਾਂਘਾ ਖੁਲਵਾਉਣ 'ਚ, ਪਰ ਮੁੱਖ ਸਿਹਰਾ navjot ਸਿੰਘ sidhu ਤੇ ਗਿਆ। ਹੁਣ ਇਸੇ ਤਰ੍ਹਾਂ ਅਗਰ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਦੇ ਪਿਤਾ, ਅਗਰ ਇਹ ਅੰਦੋਲਨ ਵੱਡਾ ਕਰ ਦਿੰਦੇ ਨੇ, ਇਹ ਪੰਥਕ ਅੰਦੋਲਨ ਬਣ ਜਾਂਦਾ ਹੈ ਔਰ ਭਵਿੱਖ 'ਚ ਇਹ ਅੰਦੋਲਨ ਇਸੇ ਤਰ੍ਹਾਂ ਜਾਰੀ ਰਹਿੰਦਾ ਹੈ। ਅਗਰ ਕੋਈ ਨਵੀਂ ਪਾਰਟੀ ਦਾ ਐਲਾਨ ਕਰ ਦਿੰਦੇ ਨੇ, ਲੋਕਾਂ ਤੋਂ ਪੁੱਛਣਗੇ ਵੀ ਕੀ ਅਸੀਂ ਨਵੀਂ ਪਾਰਟੀ ਬਣਾ ਲਈਏ, ਔਰ ਅਗਰ ਨਾਰਾਜ਼ ਅਕਾਲੀ ਵੀ ਇਸ ਪੰਥਕ ਕਨਵੈਨਸ਼ਨ 'ਚ ਚਲੇ ਜਾਂਦੇ ਨੇ, ਇਹਦਾ ਮਤਲਬ ਹੈ ਅਗਰ ਕੋਈ ਨਵੀਂ ਪਾਰਟੀ ਦਾ ਵਿਚਾਰ ਆਉਂਦਾ ਹੈ ਤੇ ਕੀ ਸ਼੍ਰੋਮਣੀ ਅਕਾਲੀ ਦਲ ਦੇ ਉਹ ਲੀਡਰ ਜਿਨ੍ਹਾਂ ਬਾਰੇ ਅਕਾਲੀ ਦਲ ਦਾ ਕਹਿਣਾ ਕਿ ਇਹਨਾਂ ਨੂੰ ਅਸੀਂ ਪਾਰਟੀ ਚੋਂ ਕੱਢਤਾ, ਕੀ ਉਹ ਵੀ ਇਸ ਨਵੀਂ ਪਾਰਟੀ ਦਾ ਹਿੱਸਾ ਬਣ ਜਾਣਗੇ? ਇਹ ਇੱਕ ਬਹੁਤ ਹੀ ਨਵੇਂ ਸਮੀਕਰਨ ਪੰਜਾਬ ਦੀ ਸਿਆਸਤ 'ਚ ਬਣ ਸਕਦੇ ਨੇ ਸੰਦੀਪ ਜੀ। ਹੁਣ ਤੁਸੀਂ ਇੱਕ ਗੱਲ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਬਹੁਤ ਨੇੜੇ ਨੇ। ਮੈਨੂੰ ਲੱਗਦਾ ਅਗਲੇ ਤਿੰਨ ਚਾਰ ਮਹੀਨਿਆਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਲੇ ਪਾਸੇ ਪੰਜਾਬ 'ਚ ਮਾਹੌਲ ਬਣ ਸਕਦਾ ਹੈ।
ਹੂੰ ਹੂੰ
ਅਗਰ ਇਸ ਦਰਮਿਆਨ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਇਹ ਵੱਖਰੀ ਪਾਰਟੀ ਬਣਾ ਲੈਂਦੇ ਨੇ, ਨਾਰਾਜ਼ ਅਕਾਲੀ ਵੀ ਨਾਲ ਚਲੇ ਜਾਂਦੇ ਨੇ, ਤੇ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਵੀ ਅਕਾਲੀ ਦਲ ਨੂੰ ਵੱਡੀ ਚੁਣੌਤੀ ਇਹ ਲੋਕ ਦੇ ਸਕਦੇ ਨੇ। ਫਿਰ ਤਕੜਾ ਕਿਹੜਾ ਨਿਕਲਦਾ, ਜਿੱਤਦਾ ਕਿਹੜਾ ਐਸਜੀਪੀਸੀ ਦੀਆਂ ਚੋਣਾਂ, ਫਿਰ ਉਹਦੇ ਹਿਸਾਬ ਨਾਲ ਪੰਜਾਬ ਦੀ ਸਿਆਸਤ ਤੈਅ ਹੋਣੀ ਹੈ। ਇਸ ਕਰਕੇ ਮੈਨੂੰ ਇਹ ਗੱਲ ਲੱਗਦੀ ਹੈ ਕਿ ਅਗਲੇ ਚਾਰ ਪੰਜ ਮਹੀਨਿਆਂ 'ਚ ਐਸਜੀਪੀਸੀ ਦੀਆਂ ਚੋਣਾਂ ਦਾ ਹੋਣਾ ਤੈਅ ਹੈ। ਕੇਂਦਰ ਵੀ ਚਾਹੁੰਦਾ ਹੈ ਕਿ ਅਕਾਲੀ ਦਲ ਸੁਖਬੀਰ ਸਿੰਘ badal ਦੀ ਅਗਵਾਈ ਵਾਲਾ ਐਡਾ ਤਕੜਾ ਨਾ ਹੋਵੇ। ਹਾਲਾਂਕਿ ਤੁਸੀਂ ਜੇ bjp ਦੇ ਲੀਡਰਾਂ ਦੀ ਗੱਲ ਸੁਣੋ, ਉਹ ਕਹਿੰਦੇ ਅਕਾਲੀ ਦਲ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ ਹੈ। ਹਰਜੀਤ ਗਰੇਵਾਲ ਦਾ ਬਿਆਨ ਆਇਆ, bjp ਦਾ ਹਰ ਲੀਡਰ ਕਹਿੰਦਾ, ਸੁਨੀਲ ਜਾਖੜ ਕਹਿੰਦੇ ਨੇ ਕਿ ਅਕਾਲੀ ਦਲ ਤਕੜੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਕਮਜ਼ੋਰ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਹੈ bjp ਦਾ ਕਿਤੇ ਨਾ ਕਿਤੇ ਇੱਕ ਸੌਫਟ ਕਾਰਨਰ ਹੈ ਕਿ ਪੰਜਾਬ 'ਚ ਜੇ ਅਸੀਂ ਸਰਕਾਰ ਬਣਾਉਣੀ ਹੈ ਜਾਂ ਅਸੀਂ ਭਾਈਚਾਰਕ ਸਾਂਝ ਦਾ ਸਬੂਤ ਦੇਣਾ ਹੈ ਤੇ ਅਸੀਂ ਅਕਾਲੀ ਦਲ ਨਾਲ ਸਾਂਝ ਬਣਾ ਸਕਦੇ ਹਾਂ। ਇਸ ਵਾਰ ਵੀ ਅਮਿਤ ਸ਼ਾਹ ਨੇ ਕਿਹਾ ਸੀ ਕਿ ਅਸੀਂ ਚਾਹੁੰਦੇ ਸੀ ਕਿ ਐਨਡੀਏ ਦੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਣ, ਮਤਲਬ bjp ਚਾਹੁੰਦੀ ਸੀ ਅਕਾਲੀ ਦਲ ਉਹਨਾਂ ਦੇ ਨਾਲ ਆਵੇ, ਔਰ ਅਕਾਲੀ ਦਲ ਨਹੀਂ ਸੀ ਚਾਹੁੰਦਾ ਕਿਉਂਕਿ bjp ਨੂੰ ਅਕਾਲੀ ਦਲ ਦਾ ਏਜੰਡਾ ਪ੍ਰਵਾਨ ਨਹੀਂ ਸੀ।
ਹੂੰ ਹੂੰ
ਹੁਣ ਅਗਰ ਉਹੀ ਏਜੰਡਾ ਲਗਭਗ ਸਰਬਜੀਤ ਸਿੰਘ ਖਾਲਸਾ ਦੀ ਅਗਵਾਈ ਵਾਲੀ ਧਿਰ ਦਾ, ਅਗਰ ਇਹ ਧਿਰ ਉਹ ਏਜੰਡਾ ਪ੍ਰਵਾਨ ਕਰਾ ਗਈ bjp ਤੋਂ, ਔਰ ਇਹ ਧਿਰ ਵੈਸੇ ਤਾਂ ਇਹਨਾਂ ਨੇ bjp ਨਾਲ ਜਾਣਾ ਨਹੀਂ, ਮੈਨੂੰ ਨਹੀਂ ਲੱਗਦਾ ਕਿ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ bjp ਨਾਲ ਜਾਣਗੇ। ਭਾਵੇਂ ਅਕਾਲੀ ਕਹੀ ਜਾਂਦੇ ਨੇ ਕਿ ਇਹਨਾਂ ਦਾ ਸੰਬੰਧ ਆਰਐਸਐਸ ਨਾਲ ਹੈ ਅੰਮ੍ਰਿਤਪਾਲ ਸਿੰਘ ਦਾ, ਉਹਦੀ ਮਜਬੂਰੀ ਵੀ ਹੈ ਅਕਾਲੀ ਦਲ ਦੀ।
dalla ਸਾਹਿਬ, ਇਹਦੇ ਨਾਲ ਆਪਾਂ ਇੱਕ ਹੋਰ ਵੀ ਗੱਲ ਕਰਦੇ ਹਾਂ ਵੀ ਇਸ ਵਕਤ ਜਿੱਥੇ ਸਰਬਜੀਤ ਸਿੰਘ ਖਾਲਸਾ ਐਕਟਿਵ ਦਿਖਾਈ ਦੇ ਰਹੇ ਨੇ ਪੰਥਕ ਸਿਆਸਤ ਨੂੰ ਲੈ ਕੇ, ਪਰ ਜਿਹੜੀ ਖੇਤਰੀ ਪਾਰਟੀ ਜਿਹਦਾ ਜ਼ਿਕਰ ਤੁਸੀਂ ਵੀ ਕੀਤਾ, ਉਹਦੇ ਵਿੱਚ ਇਸ ਵੇਲੇ ਜਿਹੜਾ ਘਮਸਾਨ ਮਚਿਆ ਹੋਇਆ ਉਹ ਜੱਗ ਜ਼ਾਹਰ ਹੈ। ਮਹੇਸ਼ ਇੰਦਰ ਗਰੇਵਾਲ ਇਹ ਕਹਿ ਰਿਹਾ ਵੀ ਇਸ ਵਕਤ ਪੰਜਾਬ ਦੇ ਵਿੱਚ ਆਪਰੇਸ਼ਨ ਨਾਗਪੁਰ ਚੱਲ ਰਿਹਾ, ਜਿਹਦਾ ਹਿੱਸਾ ਅੰਮ੍ਰਿਤਪਾਲ ਨੂੰ ਦੱਸ ਰਹੇ ਆ।
ਦੇਖੋ, ਇਹ ਬੜੀ ਇੱਕ ਹੈਰਾਨੀਜਨਕ ਸਥਿਤੀ ਬਣੀ ਹੈ। ਜਿਵੇਂ congress ਦੀ ਮੈਂ ਗੱਲ ਕਰਾਂ, ਆਪਾਂ ਗੱਲ ਕੀਤੀ ਪਹਿਲਾਂ ਵੀ, ਉਸੇ ਤਰ੍ਹਾਂ ਦੀ ਸਥਿਤੀ ਅਕਾਲੀ ਦਲ 'ਚ ਹੈ। ਅਕਾਲੀ ਦਲ 'ਚ ਵੀ ਧੜੇਬਾਜ਼ੀ ਹੈ, ਨਾਰਾਜ਼ ਅਕਾਲੀ ਵੱਖ ਨੇ। ਹੁਣ ਜਿਹੜੇ ਤਾਂ ਸੁਖਬੀਰ ਬਾਦਲ ਦੇ ਨਾਲ ਖੜੇ ਨੇ ਅਕਾਲੀ, ਉਹਨਾਂ ਦਾ ਪੂਰਾ ਜ਼ੋਰ ਲੱਗਿਆ ਕਿ ਜਿਹੜੇ ਨਾਰਾਜ਼ ਅਕਾਲੀ ਨੇ, ਅਸੀਂ ਇਹ ਕਹੀਏ ਕਿ ਇਹਨਾਂ ਦੇ ਪਿੱਛੇ bjp ਹੈ, ਇਹ bjp ਨਾਲ ਜਾਣਾ ਚਾਹੁੰਦੇ ਨੇ, ਜਾਂ ਇਹ ਇਹਨਾਂ ਦੇ ਪਿੱਛੇ ਆਰਐਸਐਸ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ। ਔਰ ਸਰਬਜੀਤ ਹੋਣੀ ਔਰ ਦੂਸਰੇ ਕਹਿ ਰਹੇ ਨੇ ਕਿ bjp ਨਾਲ ਤਾਂ ਅਸਲ 'ਚ ਹਰਸਿਮਰਤ ਬਾਦਲ ਤੇ ਸੁਖਬੀਰ ਬਾਦਲ ਨੇ। ਉਹ ਕਹਿੰਦੇ ਇਹ ਤਾਂ ਕਿਸੇ ਵੇਲੇ ਵੀ ਉਹਨਾਂ ਨਾਲ ਜਾ ਸਕਦੇ ਆ। ਔਰ ਸੁਖਬੀਰ ਬਾਦਲ ਔਰ ਹਰਸਿਮਰਤ ਬਾਦਲ ਕਹਿੰਦੇ ਅਸੀਂ ਭੁੱਲ ਕੇ bjp ਨਾਲ ਨਹੀਂ ਜਾਂਦੇ। ਮੈਨੂੰ ਇਸ ਸਮੱਸਿਆ ਦਾ ਇੱਕੋ ਹੀ ਹੱਲ ਦਿਖਦਾ। ਹੁਣ ਤੁਸੀਂ ਵੇਖੋ, ਨਾਰਾਜ਼ ਅਕਾਲੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਔਰ ਸੁਖਬੀਰ ਬਾਦਲ ਵੀ ਚਿੱਠੀ ਦੇ ਕੇ ਆਏ। ਹੁਣ ਸਰਬਜੀਤ ਸਿੰਘ ਖਾਲਸਾ ਹੋਣੀ ਕਹਿ ਰਹੇ ਨੇ ਕਿ ਸਾਡਾ ਸਬੰਧ ਅਕਾਲੀ ਦਲ ਵਾਲੇ ਅੰਮ੍ਰਿਤਪਾਲ ਦਾ ਜੋੜੀ ਜਾਂਦੇ ਨੇ bjp ਨਾਲ। ਅੰਮ੍ਰਿਤਪਾਲ ਸਰਬਜੀਤ ਖਾਲਸਾ ਕਹਿੰਦਾ ਕਿ ਸੁਖਬੀਰ ਬਾਦਲ ਔਰ ਹਰਸਿਮਰਤ ਬਾਦਲ bjp ਨਾਲ ਜਾ ਸਕਦੇ ਨੇ ਜੇ ਲੋੜ ਪੈਂਦੀ ਹੈ। ਮੈਨੂੰ ਇਹਦਾ ਇੱਕ ਹੱਲ ਦਿਖਦਾ, ਕਿਉਂਕਿ ਸਾਰੇ ਭਾਵੇਂ ਨਾਰਾਜ਼ ਅਕਾਲੀ ਨੇ, ਭਾਵੇਂ ਸੁਖਬੀਰ ਬਾਦਲ ਨੇ, ਭਾਵੇਂ ਸਰਬਜੀਤ ਖਾਲਸਾ ਨੇ ਜਾਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਸਾਰਿਆਂ ਦਾ ਜਿਹੜਾ ਇਲਜ਼ਾਮ ਦੇ ਕੇਂਦਰ ਨੇ ਉਹਦੇ 'ਚ bjp ਹੈ ਸੰਦੀਪ ਜੀ।
ਹੂੰ
ਸੋ ਮੈਨੂੰ ਇਹਦਾ ਹੱਲ ਇਹ ਦਿਖਦਾ ਹੈ ਕਿ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਦਾ ਗਰੁੱਪ ਅਗਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਦੇ ਆਉਣ ਵੀ ਅਸੀਂ bjp ਦੇ ਨਾਲ ਨਹੀਂ ਆ ਜੀ, ਅਸੀਂ ਭਵਿੱਖ 'ਚ ਵੀ ਕਦੀ bjp ਦੇ ਨਾਲ ਸਮਝੌਤਾ ਨਹੀਂ ਕਰਾਂਗੇ, ਫਿਰ ਨਾਰਾਜ਼ ਅਕਾਲੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਦੇ ਆਉਣ ਵੀ ਅਸੀਂ ਵੀ bjp ਦੇ ਨਾਲ ਨਹੀਂ ਆ ਜੀ, ਅਸੀਂ ਵੀ ਉਹਨਾਂ ਨਾਲ ਕਦੀ ਸਮਝੌਤਾ ਨਹੀਂ ਕਰਾਂਗੇ, ਤੇ ਫਿਰ ਸੁਖਬੀਰ ਬਾਦਲ ਵੀ ਚਿੱਠੀ ਦੇ ਆਉਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਅਸੀਂ ਵੀ bjp ਨਾਲ ਨਹੀਂ ਆ ਜੀ, ਅਸੀਂ bjp ਨਾਲ ਸਮਝੌਤਾ ਨਹੀਂ ਕਰਾਂਗੇ। ਸੋ ਮੈਨੂੰ ਲੱਗਦਾ ਹੈ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਟਰਨੈਟ ਦੀ ਵੀ ਤਕਨੀਕੀ ਖਰਾਬੀ ਆ, ਅਸੀਂ ਮਾਫੀ ਚਾਹਾਂਗੇ, ਕਈ ਵਾਰੀ ਇੰਟਰਨੈਟ ਦੀ ਖਰਾਬੀ ਆਈ ਵਿੱਚ। ਸੰਦੀਪ ਜੀ, ਮੈਂ ਕਹਿਣਾ ਇਹ ਚਾਹ ਰਿਹਾ ਸੀ ਕਿ ਤਿੰਨੇ ਧਿਰਾਂ, ਸ਼੍ਰੋਮਣੀ ਅਕਾਲੀ ਦਲ, ਨਾਰਾਜ਼ ਅਕਾਲੀ ਔਰ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਔਰ ਇਹਨਾਂ ਦੇ ਸਾਥੀ, ਅਗਰ ਇਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਹੁੰ ਖਾ ਲੈਣ ਵੀ ਅਸੀਂ bjp ਨਾਲ ਸਮਝੌਤਾ ਨਹੀਂ ਕਰਦੇ, ਫਿਰ ਇਹ ਮੁੱਦਾ ਖਤਮ ਹੋਊਗਾ। ਨਹੀਂ ਤਾਂ ਇੱਕ ਦੂਜੇ ਤੇ bjp ਦਾ ਨਾਂ ਲੈ ਕੇ ਇਲਜ਼ਾਮ ਚੱਲਦੇ ਰਹਿਣਗੇ। ਹਾਲਾਂਕਿ bjp ਚਾਹੂਗੀ, ਜਿਵੇਂ ਉਹਨਾਂ ਦੇ ਲੀਡਰ ਬਿਆਨ ਦਿੰਦੇ ਨੇ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਹੈ, ਖੇਤਰੀ ਪਾਰਟੀ ਮਜ਼ਬੂਤ ਹੋਣਾ ਚਾਹੀਦਾ ਹੈ, bjp ਚਾਹੂਗੀ ਕਿ ਜਿਹੜਾ ਵੀ ਇਹਨਾਂ ਜੋ ਅਕਾਲੀ ਦਲ ਪੰਜਾਬ ਨਾਲ ਖੜਾ ਹੈ, ਪੰਥ ਨਾਲ ਖੜਾ ਹੈ, ਦੇਸ਼ ਨਾਲ ਖੜਾ ਹੈ, ਹਾਲਾਂਕਿ ਸਾਰੇ ਦੇਸ਼ ਨਾਲ ਖੜੇ ਹੈ, ਅਸੀਂ ਉਹਨਾਂ ਨਾਲ ਸਮਝੌਤਾ ਕਰ ਲਈਏ। bjp ਦੀ ਕੋਸ਼ਿਸ਼ ਨਹੀਂ ਹੋਣੀ ਵੀ ਅਸੀਂ ਸਮਝੌਤਾ ਨਾ ਕਰੀਏ ਅਕਾਲੀ ਦਲ ਨਾਲ। ਹੁਣ ਇਹਨਾਂ ਨੇ ਆਪਸ 'ਚ bjp ਦੇ ਨਾਂ ਤੇ ਇੱਕ ਦੂਜੇ ਤੇ ਇਲਜ਼ਾਮ ਲਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਔਰ ਇਹ ਮੁੱਕਣਾ ਕਦੋਂ ਹੈ? ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈ ਗਈਆਂ। ਜਿਹੜੀ ਧਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਤ ਗਈ ਪੰਜਾਬ 'ਚ, ਉਹ ਧਿਰ ਤਕੜੀ ਹੋ ਕੇ ਨਿਕਲ ਪੈਣੀ ਹੈ। ਤੇ ਉਹ ਧਿਰ ਅਗਰ ਤਾਂ ਸੁਖਬੀਰ badal ਵਾਲੀ ਹੈ, ਫਿਰ ਉਹ bjp ਨਾਲ ਜਾਂਦੇ ਨਹੀਂ। ਅਗਰ ਅੰਮ੍ਰਿਤਪਾਲ ਸਿੰਘ ਹੋਣਾਂ ਵਾਲੀ ਹੈ, ਉਹ bjp ਨਾਲ ਜਾਂਦੇ ਨਹੀਂ। ਤੇ ਫਿਰ ਇਹ ਇੱਕ ਦੂਜੇ ਤੇ ਇਲਜ਼ਾਮ ਇਸੇ ਤਰ੍ਹਾਂ ਚੱਲਦੇ ਰਹਿਣਗੇ ਵੀ ਇਹਨਾਂ ਨੇ bjp ਨਾਲ ਚਲੇ ਜਾਣਾ ਹੈ, ਇਹਨਾਂ ਨੇ bjp ਨਾਲ ਚਲੇ ਜਾਣਾ ਹੈ। ਬਾਕੀ ਜਿਹੜੀ ਪੋਲਿਟਿਕਸ ਹੈ ਨਾ ਸੰਦੀਪ ਜੀ, ਪੋਲਿਟਿਕਸ ਦੀ ਗਰੰਟੀ ਨਹੀਂ ਲਈ ਜਾ ਸਕਦੀ। ਜਿਵੇਂ ਇਨਸਾਨ ਦੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਤੁਸੀਂ ਕੋਈ ਗਰੰਟੀ ਨਹੀਂ ਲੈ ਸਕਦੇ ਕਿਸੇ ਦੀ, ਉਸੇ ਤਰ੍ਹਾਂ ਪੋਲਿਟਿਕਸ ਔਰ ਪੋਲੀਟੀਕਲ ਪਾਰਟੀਆਂ ਦੇ ਫੈਸਲਿਆਂ ਦੀ ਤੁਸੀਂ ਗਰੰਟੀ ਨਹੀਂ ਲੈ ਸਕਦੇ ਕਿ ਕਦੋਂ ਕਿਹੜੀ ਪਾਰਟੀ ਨੇ ਕਿਹਦੇ ਨਾਲ ਸਮਝੌਤਾ ਕਰ ਲੈਣਾ ਹੈ, ਕਦੋਂ ਕਿਹੜੇ ਲੀਡਰ ਨੇ ਕਿਸੇ ਨਾਲ ਚਲੇ ਜਾਣਾ ਹੈ। ਆਪਾਂ ਹੁਣੀ ਬੜਾ ਕੁਝ ਹੁੰਦਾ ਪੰਜਾਬ 'ਚ ਵੇਖਿਆ। ਸੋ ਇਸ ਕਰਕੇ ਜਿਹੜੀ ਅਕਾਲੀ ਦਲ ਦੀ ਸਿਆਸਤ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਕੀ ਪਰਫਾਰਮੈਂਸ ਰਹਿੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਅਕਾਲੀ ਦਲ ਦਾ ਭਵਿੱਖ ਇਸ ਗੱਲ ਤੇ ਟਿਕਿਆ ਜੋ ਮੈਨੂੰ ਲੱਗਦਾ।
ਜੀ dalla ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ। ਹਾਲਾਂਕਿ ਅੱਜ ਇੰਟਰਨੈਟ ਦੀ ਕੋਈ ਦਿੱਕਤ ਸੀਗੀ, ਤੁਸੀਂ ਵੀ ਦੱਸਿਆ, ਉਹਦੇ ਬਾਵਜੂਦ ਤੁਸੀਂ ਜਿਹੜੀਆਂ ਖਬਰਾਂ ਪੂਰੀਆਂ ਤਫਸੀਲ ਦੇ ਨਾਲ ਦੱਸੀਆਂ ਕਿ ਇਹ ਖਬਰ ਤੁਰਦੀ ਕਿੱਥੋਂ ਹੈ, ਇਹਦੇ ਪਿੱਛੇ ਦਾ ਆਧਾਰ ਕੀ ਹੁੰਦਾ, ਇਹਦੇ ਵਿੱਚ ਜਿਹੜੀ ਖਬਰ ਲੁਕੀ ਹੁੰਦੀ ਹੈ ਉਹ ਕੀ ਹੁੰਦੀ ਹੈ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ ਜੀ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਪਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਨੇ, ਅਸੀਂ ਉਹਨਾਂ ਦੇ ਵਿਚਾਰ ਨੂੰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।